ਦੁਨੀਆ ਦੇ ਵਿੱਚ ਰੋਜ਼ ਅਸੀਂ ਦੇਖਦੇ ਹਾਂ ਹਜ਼ਾਰਾਂ ਘਟਨਾਵਾਂ ਹੁੰਦੀਆਂ ਨੇ, ਅਤੇ ਅਗਰ ਹਰੇਕ ਘਟਨਾ ਨੂੰ ਤੁਸੀਂ ਆਪਣੇ ਮਨ ਦੇ ਵਿੱਚ ਰੱਖ ਕੇ ਉਸ 'ਤੇ ਪ੍ਰੋਸੈਸਿੰਗ ਕਰਨੀ ਸ਼ੁਰੂ ਕਰ ਦਿੰਦੇ ਹੋ ਤਾਂ ਤੁਹਾਡਾ ਮਨ ਪਾਗਲਾਂ ਦੀ ਤਰ੍ਹਾਂ ਹੋ ਜਾਵੇਗਾ, ਕਿਉਂਕਿ ਮਨ ਕੋਲ ਇੰਨੀ ਤਾਕਤ ਨਹੀਂ ਹੈ ਕਿ ਉਹ ਹਰੇਕ ਦੁਨੀਆ ਦੀ ਘਟਨਾ ਨੂੰ ਚੱਕ ਕੇ ਆਪਣੇ ਮਨ 'ਚ ਪ੍ਰੋਸੈਸ ਕਰ ਸਕੇ। ਇਸੇ ਕਰਕੇ ਇਨਸਾਨ ਦਾ ਜਿਹੜਾ ਦਾਇਰਾ ਸੀ ਉਹ ਬਹੁਤ ਛੋਟਾ ਬਣਿਆ ਹੋਇਆ ਸੀ। ਜਦੋਂ ਤੁਸੀਂ ਪੁਰਾਣੇ ਸਮਿਆਂ ਦੇ ਵਿੱਚ ਦੇਖੋਗੇ ਜਾਂ ਤੁਸੀਂ ਕਾਇਨਾਤ ਜਦੋਂ ਉਪਜੀ ਬਣੀ ਤਾਂ ਮਨੁੱਖ ਜਿੰਨਾ ਕੁ ਸਫ਼ਰ ਪੈਰਾਂ ਦੇ ਨਾਲ ਤੈਅ ਕਰ ਸਕਦਾ ਸੀ ਓਨਾ ਕੁ ਕਰਦਾ ਸੀ, ਅਤੇ ਓਨੇ ਕੁ ਦਾਇਰੇ ਦੇ ਵਿੱਚ ਜੋ ਘਟਨਾਕ੍ਰਮ ਹੁੰਦਾ ਸੀ ਉਸ ਨੂੰ ਪ੍ਰਭਾਵਿਤ ਕਰਦਾ ਸੀ। ਪਰ ਸਮਾਂ ਬਦਲਣ ਦੇ ਨਾਲ ਨਾਲ ਜਿਵੇਂ ਰਫ਼ਤਾਰ ਵਧੀ, ਟਰਾਂਸਪੋਰਟ ਦੇ ਸਾਧਨ ਵਧੇ, ਉਵੇਂ ਉਵੇਂ ਇਨਸਾਨ ਦਾ ਦਾਇਰਾ ਵੱਧਦਾ ਗਿਆ, ਵੱਡਾ ਹੁੰਦਾ ਗਿਆ, ਤਾਂ ਮਨ ਦੇ ਵਿੱਚ ਜਿਹੜੀਆਂ ਸੋਚਾਂ ਨੇ ਉਹ ਵੱਧਦੀਆਂ ਗਈਆਂ। ਅੱਜ ਸਾਡੇ ਸ਼ਹਿਰ ਦੇ ਵਿੱਚ ਕੀ ਹੋ ਰਿਹਾ, ਮੁਹੱਲੇ ਦੇ ਵਿੱਚ ਕੀ ਹੋ ਰਿਹਾ, ਉਸ ਦੇ ਬਾਰੇ ਮਨ ਨੇ ਸੋਚਣਾ ਹੀ ਸੀ। ਪਰ ਉਸ ਦੇ ਨਾਲ ਹੀ ਜਦੋਂ ਅਸੀਂ ਅਖਬਾਰ ਪੜ੍ਹ ਲੈਂਦੇ ਹਾਂ, ਮੋਬਾਇਲ ਦੇਖ ਲੈਂਦੇ ਹਾਂ, ਤਾਂ ਦੁਨੀਆ ਦੇ ਕਿਸੇ ਕੋਨੇ 'ਤੇ ਹੋ ਰਹੀ ਘਟਨਾ ਦਾ ਸਾਡੇ ਮਨ ਦੇ ਵਿੱਚ ਆਗਮਨ ਹੋ ਜਾਂਦਾ ਹੈ। ਜਦੋਂ ਘਟਨਾ ਮਨ ਦੇ ਵਿੱਚ ਆਈ ਤਾਂ ਮਨ ਨੇ ਉਸ ਦੇ ਬਾਰੇ ਸੋਚਿਆ ਕਿ ਚੰਗਾ ਹੋਇਆ, ਮਾੜਾ ਹੋਇਆ, ਕਿਵੇਂ ਹੋਇਆ, ਕਿਉਂ ਹੋਇਆ, ਜਾਂ ਹੋਣਾ ਚਾਹੀਦਾ ਸੀ ਕਿ ਨਹੀਂ ਹੋਣਾ ਚਾਹੀਦਾ ਸੀ। ਉਹਦੇ ਲਈ ਇੱਕ ਬਹੁਤ ਵੱਡੀ ਊਰਜਾ ਚਾਹੀਦੀ ਹੁੰਦੀ ਹੈ ਅਤੇ ਉਹ ਊਰਜਾ ਉੱਧਰ ਚਲੀ ਜਾਂਦੀ ਹੈ। ਇਸੇ ਕਰਕੇ ਅੱਜ ਸਾਡਾ ਜੋ ਮਨੁੱਖਤਾ ਹੈ ਉਸ ਦਾ ਕਾਣ ਹੋ ਰਿਹਾ ਹੈ, ਉਹ ਲਗਾਤਾਰ ਥੱਲੇ ਗਿਰ ਰਹੀ ਹੈ। ਬਹੁਤ ਮੁਸ਼ਕਲ ਦੇ ਨਾਲ ਅੱਜ ਬੰਦੇ ਦਾ ਮਨ ਬੰਦੇ 'ਤੇ ਕੰਟਰੋਲ 'ਚ ਆ ਰਿਹਾ। ਸੋ ਇਹ ਜ਼ਰੂਰੀ ਹੈ ਕਿ ਘੱਟ ਤੋਂ ਘੱਟ ਘਟਨਾਵਾਂ ਤੁਹਾਡੇ ਮਨ ਤੱਕ ਉੱਪੜਨ। ਜਿੰਨੀਆਂ ਘੱਟ ਤੋਂ ਘੱਟ ਉੱਪੜਨਗੀਆਂ, ਤੁਹਾਡਾ ਮਨ ਨਿਰਮਲ ਰਹੇਗਾ, ਪਾਕ ਰਹੇਗਾ, ਪਵਿੱਤਰ ਰਹੇਗਾ। ਜਿੰਨਾ ਪਾਕ ਪਵਿੱਤਰ ਰਹੇਗਾ, ਤੁਹਾਡਾ ਰੋਜ਼ਮੱਰਾ ਦੀ ਜੋ ਜ਼ਿੰਦਗੀ ਹੈ, ਦਿਨਚਰਿਆ ਹੈ, ਉਹ ਬਹੁਤ ਵਧੀਆ ਤਰੀਕੇ ਨਾਲ ਅੱਗੇ ਵਧੇਗੀ। ਸੋ ਮੇਰੀ ਗੱਲ ਇਹ ਪੱਲੇ ਬੰਨ੍ਹ ਲੈਣੀ ਤੁਹਾਨੂੰ ਜ਼ਰੂਰੀ ਹੈ ਕਿ ਜ਼ਿਆਦਾ ਖਬਰਾਂ ਸੁਣਨ ਦੀ ਲੋੜ ਨਹੀਂ, ਜ਼ਿਆਦਾ ਅਖਬਾਰ ਪੜ੍ਹਨ ਦੀ ਲੋੜ ਨਹੀਂ, ਜ਼ਿਆਦਾ ਚੀਜ਼ਾਂ 'ਤੇ ਗਹਿਨ ਅਧਿਐਨ ਕਰਨ ਦੀ ਲੋੜ ਨਹੀਂ, ਖਾਸ ਤੌਰ 'ਤੇ ਉਹ ਚੀਜ਼ਾਂ ਜਿਹੜੇ ਨੈਗੇਟਿਵ ਹੋਣ। ਉਹ ਸਿਗਨੀਫੀਕੈਂਟ ਮਹੱਤਵਪੂਰਨ ਐਨਰਜੀ, ਮਸਾਂ ਮਸਾਂ ਪ੍ਰਾਪਤ ਕੀਤੀ ਗਈ ਐਨਰਜੀ ਕੇਂਦਰਿਤ ਕਰਕੇ ਆਪਣੇ ਆਪ ਨੂੰ ਅਸੀਂ ਪ੍ਰਾਪਤ ਕਰਦੇ ਹਾਂ, ਉਹ ਐਨਰਜੀ ਕਿਤੇ ਨਾ ਕਿਤੇ ਲੋਸ ਹੋ ਜਾਂਦੀ ਹੈ। ਤਾਂ that is the crucial waste of your important energy.
ਤੁਸੀਂ ਇਸ ਨੂੰ ਪ੍ਰੀਜ਼ਰਵ ਕਰਨਾ ਹੈ। ਕਿਵੇਂ ਕਰਨਾ, ਤੁਸੀਂ ਦੇਖਣਾ। ਅਖਬਾਰ ਦੇ ਵਿੱਚ ਆਰਟੀਕਲ ਵੀ ਹੁੰਦੇ ਨੇ, ਅਖਬਾਰ ਦੇ ਵਿੱਚ ਖਬਰਾਂ ਵੀ ਹੁੰਦੀਆਂ ਨੇ ਤੱਤੀਆਂ ਠੰਡੀਆਂ। ਕੁਝ ਆਰਟੀਕਲ ਜ਼ਿੰਦਗੀ ਨੂੰ ਸੇਧ ਦੇਣ ਵਾਲੇ ਹੁੰਦੇ ਨੇ, ਉਹ ਪੜ੍ਹ ਲਵੋ। ਤਾਂ ਬੇਕਾਰ ਦੀਆਂ ਖਬਰਾਂ ਵੱਲ ਧਿਆਨ ਨਾ ਦਿਓ। ਇਨਸਾਨ ਇੰਨਾ ਬੋਝ ਨਹੀਂ ਸਹਿ ਸਕਦਾ। ਤੁਸੀਂ ਧਿਆਨ ਨਾਲ ਸੋਚਣ ਦੀ ਕੋਸ਼ਿਸ਼ ਕਰੋ, ਸਾਡੇ ਆਲੇ ਦੁਆਲੇ ਅਗਰ ਕੋਈ ਅਜਿਹੀ ਘਟਨਾ ਹੋ ਜਾਂਦੀ ਹੈ ਜਿਸ ਨਾਲ ਸਾਨੂੰ ਦੁੱਖ ਹੋਵੇ, ਤਕਲੀਫ ਹੋਵੇ, ਮੰਨ ਲਓ ਕੋਈ ਬੱਸ ਨਹਿਰ ਦੇ ਵਿੱਚ ਡਿੱਗ ਪਈ ਅਤੇ ਕਾਫੀ ਦੁੱਖ ਵਾਲੀ ਗੱਲ ਹੈ, ਕਾਫੀ ਸਵਾਰੀਆਂ ਉੱਥੇ ਮਾਰੀਆਂ ਗਈਆਂ ਅਤੇ ਅਸੀਂ ਕਈ ਦਿਨ ਉਸ ਸਦਮੇ 'ਚੋਂ ਬਾਹਰ ਨਹੀਂ ਆਉਂਦੇ। ਇਹ ਘਟਨਾ ਰੋਜ਼ ਨਹੀਂ ਹੁੰਦੀ, ਕਿਤੇ ਦਹਾਕਿਆਂ ਬਾਅਦ ਜਾਂ ਨਹੀਂ ਵੀ ਹੁੰਦੀ, ਪਰ ਜਦੋਂ ਦੁਨੀਆ ਦੇ ਕਿਸੇ ਕੋਨੇ 'ਤੇ ਜਾਂ ਬਿਹਾਰ, ਬੰਗਾਲ, ਯੂਪੀ, ਕਿਸੇ ਵੀ ਸਟੇਟ ਦੇ ਵਿੱਚ ਅਜਿਹੀ ਘਟਨਾ ਸਿੱਧੀ ਹੋ ਕੇ ਸਾਡੇ ਤੱਕ ਉੱਪੜ ਜਾਂਦੀ ਹੈ, ਸਾਡਾ ਮਨ ਉਸੇ ਤਰ੍ਹਾਂ ਰਿਐਕਟ ਕਰਦਾ ਹੈ, ਉਸੇ ਤਰ੍ਹਾਂ ਹੀ ਉਸ ਘਟਨਾ ਨੂੰ ਹੰਢਾਉਣ ਦੀ ਕੋਸ਼ਿਸ਼ ਕਰਦਾ ਹੈ, ਦੁੱਖ ਲਾਉਂਦਾ ਹੈ। ਹੁਣ ਤੁਸੀਂ ਦੇਖੋ ਵੀ ਜਿਹੜਾ ਮਨ ਦੇ ਕੋਲ ਇੰਨੀ ਤਾਕਤ ਨਹੀਂ ਹੈ, ਪਰ ਉਹ ਇੱਥੇ ਵੀ ਹੋ ਰਹੀਆਂ ਘਟਨਾਵਾਂ ਦੇ ਦੁੱਖ ਤਕਲੀਫਾਂ ਨੂੰ ਸਹਿ ਰਿਹਾ ਅਤੇ ਉੱਥੋਂ ਦੀਆਂ ਘਟਨਾਵਾਂ ਦੇ ਵੀ ਦੁੱਖ ਤਕਲੀਫਾਂ ਨੂੰ ਸਹਿ ਰਿਹਾ, ਅਤੇ ਫਿਰ ਉਹ ਮਨ ਕਿੱਥੋਂ ਅੱਗੇ ਵਧੇਗਾ? ਫਿਰ ਉਹ ਮਨ ਕਿੱਦਾਂ ਊਰਜਾ ਪੈਦਾ ਕਰੇਗਾ? ਐਨਰਜੈਟਿਕ ਕਿੱਦਾਂ ਹੋਵੇਗਾ? ਸਰੀਰ ਨੂੰ ਕਿੱਦਾਂ ਚਲਾਵੇਗਾ? ਸੋ ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ for well being of your mind. ਮਨ ਦੀ ਤੰਦਰੁਸਤੀ ਦੇ ਲਈ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਨ ਦੇ ਵਿੱਚ, ਦਿਮਾਗ ਦੇ ਵਿੱਚ ਚਿੱਤੋ ਪਹਿਰ ਯਾਦ ਰੱਖਣਾ ਬਹੁਤ ਜ਼ਰੂਰੀ ਹੈ। ਇਸੇ ਕਰਕੇ ਕਿਹਾ ਜਾਂਦਾ ਹੈ ਕਿ ਹਮੇਸ਼ਾ ਅੱਜ ਦੇ ਵਿੱਚ ਰਹੋ, ਮੌਜੂਦਾ ਸਮੇਂ ਦੇ ਵਿੱਚ ਰਹੋ। ਅਗਰ ਮੌਜੂਦਾ ਸਮੇਂ ਦੇ ਵਿੱਚ ਤੁਸੀਂ ਰਹਿਣਾ ਸਿੱਖ ਗਏ ਤਾਂ ਇਸ ਤੋਂ ਵੱਡੀ ਭਗਤੀ ਨਹੀਂ ਹੈ ਕੋਈ, ਇਸ ਤੋਂ ਵੱਡਾ ਆਨੰਦ ਨਹੀਂ ਹੈ ਕੋਈ, ਇਸ ਤੋਂ ਵੱਡਾ ਫੈਲਾਅ ਨਹੀਂ ਹੈ ਕੋਈ। ਮੌਜੂਦਾ ਸਮਾਂ ਬਹੁਤ ਵਾਰੀ ਦੇਖਿਆ ਜਾਂਦਾ ਜਾਂ ਦੇਖਦੇ ਹਾਂ ਕਿ ਅਸੀਂ ਸਾਰੀ ਉਮਰ ਆਪਣੀ ਉਸ ਮੁਹੱਲੇ ਵਿੱਚ, ਉਸ ਸ਼ਹਿਰ ਦੇ ਵਿੱਚ ਕੱਢ ਲਈ, ਪਰ ਸਾਨੂੰ ਕਈਆਂ ਘਰਾਂ ਦੇ ਰੰਗ ਨਹੀਂ ਪਤਾ ਹੁੰਦਾ, ਕਿਉਂਕਿ ਜਦੋਂ ਉਹਨਾਂ ਘਰਾਂ ਦੇਖਦੇ ਹਾਂ ਅਸੀਂ ਉੱਥੇ ਹੁੰਦੇ ਨਹੀਂ। ਜਦੋਂ ਕਿਸੇ ਚੀਜ਼ ਨੂੰ ਧਿਆਨ ਨਾਲ ਰੱਜ ਕੇ ਰੂਹ ਦੇ ਨਾਲ ਦੇਖ ਲਓ ਨਾ, ਉਹਦਾ ਰੰਗ ਨਹੀਂ ਭੁੱਲਦਾ। ਉੱਥੇ ਕੀ ਕੀ ਚੀਜ਼ਾਂ ਪਈਆਂ ਨਹੀਂ ਭੁੱਲਦੀਆਂ, ਪਰ ਅਸੀਂ ਕਦੇ ਦੇਖਿਆ ਹੀ ਨਹੀਂ ਹੁੰਦਾ, ਅਸੀਂ ਕਦੇ ਦੇਖਿਆ ਹੀ ਨਹੀਂ ਹੁੰਦਾ। ਸੋ ਇਹ ਬਹੁਤ ਜ਼ਰੂਰੀ ਹੈ ਕਿ ਕਿਵੇਂ ਅੱਜ ਦੇ ਵਿੱਚ ਰਹਿਣਾ, ਇਸੇ ਕਸ਼ਣ ਦੇ ਵਿੱਚ ਰਹਿਣਾ, ਇਸੇ ਪਲ ਦੇ ਵਿੱਚ ਰਹਿਣਾ ਅਤੇ ਇਹਨੂੰ ਇੰਜੋਏ ਕਰਨਾ। ਇੰਜੋਇਮੈਂਟ ਆਪਣੇ ਆਪ ਆ ਜਾਂਦੀ ਹੈ ਜਦ ਤੁਸੀਂ ਮੌਜੂਦਾ ਸਮੇਂ ਦੇ ਵਿੱਚ ਆਪਣੇ ਆਪ ਨੂੰ ਪਾਉਣ ਦੀ ਕੋਸ਼ਿਸ਼ ਕਰਦੇ ਹੋ।
ਤਾਂ ਮੇਰਾ ਅੱਜ ਦਾ ਵਿਚਾਰ ਇੰਨਾ ਹੀ ਹੈ। ਮੈਂ ਚਾਹੁੰਦਾ ਕਿ ਤੁਸੀਂ ਸਾਰੇ ਇਸ 'ਤੇ ਵਿਚਾਰ ਕਰੋਗੇ ਗਹਿਨ।